ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਘੁਮਿਆਰ ਰਿਹਾ ਕਰਦਾ ਸੀ। ਉਹ ਘੁਮਿਆਰ ਨੂੰ ਗੱਪ ਮਾਰਨ ਦੀ ਬੜੀ ਆਦਤ ਸੀ। ਉਹਨੇ ਸੱਥ 'ਚ ਜਾਂ ਕਿਤੇ ਵੀ ਬੈਠਿਆ ਕਰਨਾ ਤੇ ਬੜੇ ਵੱਡੇ ਵੱਡੇ ਗੱਪ ਮਾਰਿਆ ਕਰਨੇ। ਲੋਕਾਂ ਨੇ ਉਹਦਾ ਨਾਮ ਹੀ ਗੱਪੀ ਰੱਖ ਦਿੱਤਾ। ਪੇਸ਼ੇ ਤੋਂ ਘੁਮਿਆਰ ਸੀ। ਮਿੱਟੀ ਲੈਣ ਜਾਇਆ ਕਰਨਾ, ਉੱਥੇ ਬਹਿ ਕੇ ਗੱਪ ਜੋੜ ਲਿਆ ਕਰਨੇ, ਆ ਕੇ ਨਾਲੇ ਘੜੇ ਘੜਿਆ ਕਰਨੇ ਤੇ ਨਾਲੇ ਉਹਨੇ ਗੱਪ ਸੁਣਾਇਆ ਕਰਨੇ। ਹੁਣ ਉਹਦੀਆਂ ਸ਼ੇਖੀਆਂ ਚਾਰੇ ਪਾਸੇ ਮਸ਼ਹੂਰ ਸਨ। ਕੁਝ ਸਮਾਂ ਲੰਘਿਆ ਤੇ ਇਹ ਨਾਲ ਹੀ ਉਦੋਂ ਨਾ ਜੰਗਲ ਹੋਇਆ ਕਰਦੇ ਸੀ। ਇੱਕ ਨਾ ਸ਼ੇਰ ਨੇ ਸਾਰੇ ਨਗਰ ਦੇ ਲੋਕਾਂ ਦਾ ਲਹੂ ਪੀਤਾ ਹੋਇਆ ਸੀ। ਇੱਕ ਦਿਨ ਨਾ ਰਾਜੇ ਦਾ ਮੰਤਰੀ ਉੱਥੋਂ ਲੰਘ ਕੇ ਗਿਆ ਤੇ ਉਹ ਨਾ ਉਹ ਗੱਪੀ ਦੀਆਂ ਗੱਲਾਂ ਉੱਚੀ ਉੱਚੀ ਸੁਣਨ ਡਿਆ ਸੀ। ਉੱਚੀ ਉੱਚੀ ਬੋਲੀ ਜਾਵੇ। ਹੁਣ ਉਹਨੇ ਆ ਕੇ ਰਾਜੇ ਨੂੰ ਦੱਸਿਆ ਵੀ ਰਾਜਾ, ਵੀ ਫਲਾਣੇ ਨਗਰ ਦੇ ਵਿੱਚ ਨਾ ਇੱਕ ਮਨੁੱਖ ਆ ਤੇ ਉਹ ਜਿਹੜਾ ਮਨੁੱਖ ਆ ਨਾ, ਉਹ ਸਭ ਦੀਆਂ ਗੱਲਾਂ, ਉਹ ਐਸੇ ਐਸੇ ਕੰਮ ਕਰਦਾ ਵੀ ਜਿਹੜਾ ਕਿਸੇ ਨੇ ਕੀਤਾ ਹੋਵੇ, ਤੇ ਮੈਂ ਉਹਦੀਆਂ ਗੱਲਾਂ ਸੁਣ ਕੇ ਆਇਆ ਵਾਂ। ਕਿਉਂ ਨਾ ਆਪਾਂ ਉਹਨੂੰ ਕਹੀਏ ਵੀ ਉਹ ਸ਼ੇਰ ਨੂੰ ਜਿਹੜਾ ਮਾਰ ਦੇ ਤੇ ਇਹ ਜਿਹੜਾ ਇੰਨਾ ਸੰਨਾਟਾ ਪਿਆ ਏ ਪਿੰਡਾਂ ਦੇ ਵਿੱਚ, ਕੋਈ ਬਾਹਰ ਹੀ ਨਹੀਂ ਨਿਕਲਦਾ, ਤੇ ਉਹਦਾ ਹੱਲ ਹੋ ਜੇ। ਉਹਨਾਂ ਕਿਹਾ ਵੀ ਗੱਲ ਤੇ ਠੀਕ ਏ। ਅਗਲੇ ਦਿਨ ਮੰਤਰੀ ਨੇ ਕੁਝ ਸੈਨਿਕ ਭੇਜੇ ਤੇ ਜਾ ਕੇ ਕਿਹਾ ਵੀ ਰਾਜੇ ਨੇ ਤੈਨੂੰ ਬੁਲਾਇਆ ਏ। ਉਹ ਤੇ ਹੁਣ ਗੱਪ ਮਾਰਦਾ ਸੀ, ਸੱਚ 'ਚ ਤੇ ਉਹਨੇ ਕਦੀ ਕੁਝ ਕੀਤਾ ਹੀ ਨਹੀਂ ਸੀ। ਹੁਣ ਉਹ ਕਹਿੰਦਾ, ਇੱਕੋ ਦਮ ਜਾ ਕੇ ਕਹਿੰਦਾ, ਜੀ ਕਿਉਂ, ਕੀ ਗੱਲ ਹੋ ਗਈ? ਸੈਨਿਕਾਂ ਨੂੰ ਕਹਿੰਦਾ ਵੀ ਰਾਜੇ ਨੇ ਕਿਉਂ ਬੁਲਾਇਆ? ਕਹਿੰਦੇ ਸਾਨੂੰ ਨਹੀਂ ਪਤਾ ਕਿਉਂ ਬੁਲਾਇਆ, ਪਰ ਤੈਨੂੰ ਬੁਲਾਇਆ। ਜਦੋਂ ਇਹ ਗੱਲ ਸੁਣੀ ਨਾ ਤਾਂ ਉਹ ਨਾਲ ਤੁਰ ਪਿਆ। ਰਾਜੇ ਨੇ ਕਿਹਾ ਵੀ ਕੱਲ੍ਹ ਮੇਰੇ ਮੰਤਰੀ ਨੇ ਤੇਰੀਆਂ ਸਾਰੀਆਂ ਗੱਲਾਂ ਸੁਣੀਆਂ ਨੇ ਵੀ ਤੂੰ ਬੜਾ ਜ਼ਿਆਦਾ ਬਹਾਦਰ ਤੇ ਨਿਡਰ ਏ, ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਆਹ ਚਾਰ ਪੰਜ ਨਗਰ ਦੇ ਵਿੱਚ ਸ਼ੇਰ ਦਾ ਆਤੰਕ ਮਚਿਆ ਹੋਇਆ ਨਾ, ਤਾਂ ਤੂੰ ਇਹਨੂੰ ਫੜ ਕੇ ਲੈ ਆਵੇਂ। ਹੁਣ ਇਹ ਗੱਲ ਸੁਣ ਕੇ ਅੱਗੋਂ ਗੱਪੀ, ਉਹ ਜਿਹੜਾ ਘੁਮਿਆਰ ਗੱਪੀ ਸੀ, ਕਹਿਣ ਲੱਗਾ ਵੀ ਰਾਜਾ, ਸ਼ੇਰ ਜਿੰਦਾ ਫੜ ਕੇ ਲਿਆਵਾਂ, ਸ਼ੇਰ ਮਾਰ ਕੇ ਲਿਆਵਾਂ ਕਿ ਸ਼ੇਰ ਨੂੰ ਧਰੂ ਧਰੂ ਕੇ ਲਿਆਵਾਂ? ਰਾਜੇ ਨੇ ਜਦੋਂ ਇਹ ਗੱਲ ਸੁਣੀ ਨਾ, ਰਾਜਾ ਹੈਰਾਨ ਪਰੇਸ਼ਾਨ ਹੋ ਗਿਆ ਵੀ ਇਹ ਕਿੰਨਾ ਜ਼ਿਆਦਾ ਤਾਕਤਵਰ ਹੋਵੇਗਾ ਜਿਹੜਾ ਐਵੇਂ ਦੀਆਂ ਗੱਲਾਂ ਕਰਦਾ ਪਿਆ। ਹੁਣ ਉਹਨਾਂ ਕਿਹਾ ਵੀ ਤੂੰ ਸ਼ੇਰ ਨੂੰ ਚੱਲ ਜਿਉਂਦਾ ਹੀ ਫੜ ਕੇ ਲੈ ਆ। ਜਦੋਂ ਇਹ ਗੱਲ ਸੁਣੀ ਤਾਂ ਉਹ ਹੁਣ ਨਾ ਉੱਥੋਂ ਇੰਨਾ ਕਹਿ ਕੇ ਤੇ ਆ ਗਿਆ। ਰਾਜਾ ਤੇ ਸਾਰਾ ਮੰਤਰੀ ਮੰਡਲ ਉਹਦੀਆਂ ਬੜੀਆਂ ਤਾਰੀਫਾਂ ਕਰਦਾ ਪਿਆ ਸੀ। ਪਰ ਉਹਨੂੰ ਘਰ ਆਉਂਦਿਆਂ ਆਉਂਦਿਆਂ ਤੱਕ ਬੁਖਾਰ ਚੜ੍ਹ ਗਿਆ। ਆ ਕੇ ਆਪਣੀ ਪਤਨੀ ਨੂੰ ਕਹਿੰਦਾ ਵੀ ਭਾਗਵਾਨੇ, ਜਿੰਨਾ ਸਮਾਨ ਏ ਨਾ, ਸਾਰਾ ਇੱਕ ਗੱਡੇ ਤੇ ਲੱਦ ਲਈਏ ਤੇ ਆਪਾਂ ਇੱਥੋਂ ਚੱਲਦੇ ਹਾਂ। ਉਹਦੀ ਪਤਨੀ ਕਹਿਣ ਲੱਗੀ ਵੀ ਕਿਉਂ? ਕਹਿੰਦਾ ਰਾਜੇ ਨੇ ਬੁਲਾਇਆ ਸੀ, ਉਹਨੇ ਕਿਹਾ ਵੀ ਤੂੰ ਸ਼ੇਰ ਨੂੰ ਜਿਉਂਦਾ ਫੜ ਕੇ ਲਿਆਉਣਾ। ਉਹਦੀ ਪਤਨੀ ਕਹਿਣ ਲੱਗੀ ਵੀ ਤੂੰ ਇੰਨੇ ਗੱਪ ਨਾ ਮਾਰਿਆ ਕਰ ਨਾ, ਜਿਸ ਕਰਕੇ ਇੰਨੀਆਂ ਜ਼ਿਆਦੀਆਂ ਪਰੇਸ਼ਾਨੀਆਂ ਹੋ ਜਾਣ। ਉਹ ਕਹਿੰਦਾ ਵੀ ਹੁਣ ਤੇ ਹੋ ਗਿਆ, ਹੁਣ ਤੇ ਕੋਈ ਹੀਲਾ ਵਸੀਲਾ ਨਹੀਂ ਹੈਗਾ। ਉਹਨੇ ਕਿਹਾ ਵੀ ਸਾਰਾ ਸਮਾਨ ਲੱਦ ਲੈ। ਉਹਨਾਂ ਸਾਰਾ ਗੱਡੇ ਤੇ ਸਮਾਨ ਲੱਦਣ ਲੱਗੇ। ਹੁਣ ਦੇਖਦੇ ਆ ਉਹਨਾਂ ਦਾ ਜਿਹੜਾ ਬਲਦ ਸੀ ਨਾ, ਉਹ ਬੜਾ ਜ਼ਿਆਦਾ ਵਿਚਾਰਾ ਕਮਜ਼ੋਰ ਸੀ। ਉਹ ਕਹਿੰਦੀ ਐਵੇਂ ਕਰ, ਨਾਲ ਦੇ ਜਿਹੜੇ ਆਪਣੇ ਗਵਾਂਢੀ ਨੇ ਨਾ, ਇਹ ਸੁੱਤੇ ਪਏ ਨੇ, ਇਹਨਾਂ ਦਾ ਬਲਦ ਖੋਲ੍ਹ ਲਿਆ ਤੇ ਉਹ ਆਪਾਂ ਇੱਥੇ ਪਾ ਦਿੰਦੇ ਹਾਂ।
ਇੰਨੇ ਨੂੰ ਉਹ ਬਲਦ ਖੋਲ੍ਹ ਕੇ ਤੇ ਲਿਆ ਕੇ ਤੇ ਉਹਨੇ ਨਾ ਉੱਥੇ ਖੜ੍ਹਾ ਕਰ ਦਿੱਤਾ। ਜਦੋਂ ਖੜ੍ਹਾ ਕੀਤਾ ਨਾ, ਤਾਂ ਉਹ ਸੋਚਣ ਲੱਗਾ, ਅੰਦਰ ਆਇਆ, ਬੜਾ ਜ਼ਿਆਦਾ ਮੀਂਹ ਆ ਗਿਆ ਇੱਕੋ ਦਮ। ਪਤੀ ਪਤਨੀ ਦੋਵੇਂ ਜਣੇ ਕਹਿਣ ਲੱਗੇ ਵੀ ਸਾਨੂੰ ਤੇ ਨਾ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ, ਨਾ ਅਸੀਂ ਡਰੀਏ ਵੀ ਆਹ ਰਾਜੇ ਤੋਂ ਡਰੀਏ, ਨਾ ਅਸੀਂ ਸ਼ੇਰ ਤੋਂ ਡਰੀਏ, ਅਸੀਂ ਤੇ ਆਹ ਤੁਬਕੇ ਤੋਂ ਡਰਨੇ ਹਾਂ। ਹੁਣ ਉੱਤੋਂ ਪਾਣੀ ਨਾ ਟਪਕ ਟਪਕ ਕਰਕੇ ਤੇ ਉਹਦੇ ਘਰ ਦੀ ਛੱਤ ਤੋਂ ਚੋ ਕੇ ਤੇ ਥੱਲੇ ਡਿੱਗੀ ਜਾਣ ਡਿਆ ਸੀ। ਉੱਧਰ ਜਿਹੜਾ ਉਹ ਸ਼ੇਰ ਸੀ ਨਾ, ਉਹ ਉਹਨਾਂ ਦੇ ਨਗਰ 'ਚ ਆ ਗਿਆ। ਜਦੋਂ ਆਇਆ ਤੇ ਉਹਨੇ ਦੇਖਿਆ ਵੀ ਪਤੀ ਪਤਨੀ ਜਿਹੜੇ ਨੇ, ਬੂਹਾ ਵੀ ਖੁੱਲ੍ਹਾ ਪਿਆ, ਇਹਨਾਂ ਨੂੰ ਡਰ ਹੀ ਨਹੀਂ ਮੇਰਾ। ਇਹ ਕਹਿੰਦੇ ਨੇ ਵੀ ਅਸੀਂ ਰਾਜੇ ਤੋਂ ਵੀ ਨਹੀਂ ਡਰਦੇ, ਵੀ ਰਾਜੇ ਤੇ ਸਾਰੀ ਪ੍ਰਜਾ ਦਾ ਜਿਹੜਾ ਹੁੰਦਾ ਹੱਕ ਹੁੰਦਾ, ਉਹ ਤੇ ਕੁਝ ਵੀ ਕਰ ਸਕਦਾ, ਉਹਦੇ ਤੋਂ ਵੀ ਨਹੀਂ ਡਰਦੇ। ਹੋਰ ਤੇ ਹੋਰ ਕਹਿੰਦੇ ਜਿਹੜਾ ਸ਼ੇਰ ਦਾ ਖੌਫ ਲੋਕਾਂ ਨੂੰ ਹੈ, ਮੈਂ ਉਹਦੇ ਤੋਂ ਵੀ ਨਹੀਂ ਡਰਦਾ। ਫਿਰ ਕਹਿੰਦੇ ਨੇ ਵੀ ਅਸੀਂ ਤੇ ਸਿਰਫ ਤੁਬਕੇ ਤੋਂ ਡਰਦੇ ਹਾਂ। ਇਹ ਤੁਬਕਾ ਹੈ ਕੀ ਇਹ ਵੀ ਜਿਹਦੇ ਤੋਂ ਇਹ ਡਰਦੇ ਨੇ? ਕਹਿੰਦੇ ਕੋਈ ਚੰਗੀ ਹੋਈ ਬਲਾ ਹੋਣੀ ਏ, ਚੱਲ ਮੈਂ ਇੱਥੋਂ ਚੱਲਦਾ। ਇੰਨੇ ਚਿਰ ਨੂੰ ਉਹਨੂੰ ਯਾਦ ਆ ਜਾਂਦਾ ਹੈ ਹੁਣ ਉਹ ਗੱਪੀ ਘੁਮਿਆਰ ਨੂੰ ਵੀ ਮੈਂ ਜਿਹੜਾ ਉਹਨਾਂ ਦਾ ਬਲਦ ਖੋਲ੍ਹ ਕੇ ਲਿਆਇਆ ਵਾਂ, ਉਹ ਤੇ ਮੈਂ ਬੰਨ੍ਹਿਆ ਹੀ ਨਹੀਂ ਹੈਗਾ, ਤੇ ਚੱਲ ਮਨਾ ਉਹ ਬਲਦ ਨੂੰ ਬੰਨ੍ਹ ਕੇ ਤੇ ਆ ਜਾ, ਸਵੇਰੇ ਕਵਾਂਗਾ ਖੁੱਲ੍ਹ ਕੇ ਆ ਗਿਆ ਸੀ ਤੇ ਬੰਨ੍ਹ ਦਿੱਤਾ, ਤੇ ਕੱਲ੍ਹ ਪਰਸੋਂ ਅਸੀਂ ਤੁਰ ਜਾਂਗੇ। ਇੰਨਾ ਕਹਿ ਕੇ ਉਹ ਬਾਹਰ ਜਾਂਦਾ। ਬਾਹਰ ਨਾ ਸ਼ੇਰ ਹੁੰਦਾ, ਉਹ ਰੱਸੀ ਫੜ ਕੇ ਤੇ ਉਹਨੂੰ ਹੀ ਬੰਨ੍ਹ ਕੇ ਉਹਦੇ ਜਿਹੜਾ ਉਹਨਾਂ ਦੇ ਘਰ ਰੁੱਖ ਹੁੰਦਾ ਤੇ ਉਹ ਨਾਲ ਬੰਨ੍ਹ ਹੁੰਦਾ। ਸ਼ੇਰ ਵੀ ਡਰ ਜਾਂਦਾ ਵੀ ਜਿਹੜਾ ਪਤਾ ਨਹੀਂ ਤੁਬਕਾ ਆ ਗਿਆ ਹੋਣਾ ਤੇ ਉਹ ਹੀ ਮੈਨੂੰ ਬੰਨ੍ਹ ਗਿਆ ਹੋਣਾ। ਉਹ ਵਿਚਾਰਾ ਹੁਣ ਨਾ ਅੰਦਰ ਜਦੋਂ ਵਹਿੰਦੇ ਨੇ, ਇਹ ਬੂਹਾ ਬਾਹਰ ਢੋਅ ਕੇ ਤੇ ਸੌਣ ਲੱਗਦੇ ਨੇ ਤੇ ਪਤਨੀ ਕਹਿੰਦੀ ਬਾਰੀਆਂ ਵੀ ਬੰਦ ਕਰ ਦਾਂ। ਇੱਕਦਮ ਬਿਜਲੀ ਦੀ ਲਿਸ਼ਕਾਰ ਪੈਂਦੀ ਏ ਤੇ ਉਹ ਜਿਹੜਾ ਰੁੱਖ ਹੁੰਦਾ ਨਾ, ਉਹਦੇ ਨਾਲ ਉਹ ਸ਼ੇਰ ਬੰਨ੍ਹਿਆ ਪਿਆ ਹੁੰਦਾ। ਉਹ ਕਹਿੰਦੀ, ਭਲੇ ਪੁਰਖਾ, ਤੂੰ ਬਲਦ ਦੀ ਥਾਂ ਤੇ ਸ਼ੇਰ ਬੰਨ੍ਹ ਆਇਆ। ਉਹ ਕਹਿੰਦੀ, ਤੂੰ ਕਿਵੇਂ ਦੀਆਂ ਕਮਲੀਆਂ ਗੱਲਾਂ ਕਰਦੀ, ਮੈਂ ਕਿੱਥੋਂ ਸ਼ੇਰ ਫੜ ਲੈਣਾ ਸੀ? ਉਹ ਕਹਿੰਦੀ, ਬਾਹਰ ਵੇਖ। ਜਦੋਂ ਸੱਚੀ ਬਾਹਰ ਵਹਿੰਦੇ ਨੇ ਤੇ ਉਹ ਸ਼ੇਰ ਜਿਹੜਾ ਉਹ ਬੰਨ੍ਹਿਆ ਹੁੰਦਾ। ਉਹ ਆਂਹਦਾ ਵੀ ਸਵੇਰੇ ਹੁਣ ਤੂੰ ਸਾਰੇ ਲੋਕਾਂ ਨੂੰ, ਮੈਨੂੰ ਨਹੀਂ ਪਤਾ ਭਾਗਵਾਨ ਨੇ ਕਿਵੇਂ ਬੰਨ੍ਹਿਆ ਗਿਆ ਤੇ ਕਿਵੇਂ ਨਹੀਂ, ਪਰ ਤੂੰ ਸਵੇਰੇ ਹੁਣ ਜਿਹੜੇ ਲੋਕ ਮੈਨੂੰ ਗੱਪੀ ਆਖਦੇ ਸੀ ਨਾ, ਉਹਨਾਂ ਨੂੰ ਤੂੰ ਹੁਣ ਇਹ ਦੱਸਣਾ ਵੀ ਮੈਂ ਸ਼ੇਰ ਬੰਨ੍ਹਿਆ। ਸਵੇਰ ਹੋਈ, ਲੋਕ ਜਿਹੜੇ ਭੱਜ ਭੱਜ ਕੇ ਆਏ, ਕਿਉਂਕਿ ਬਲਦ ਤਾਂ ਸ਼ੇਰ ਨੂੰ ਵੇਖ ਕੇ ਉਦੋਂ ਹੀ ਭੱਜ ਗਿਆ ਸੀ, ਉਹਦਾ ਆਪਣਾ ਬਲਦ ਬੰਨ੍ਹਿਆ ਪਿਆ ਸੀ। ਹੁਣ ਲੋਕ ਨਾ ਆ ਕੇ ਤੇ ਤਾਰੀਫਾਂ ਕਰਨ ਲੱਗੇ। ਸਵੇਰ ਹੋਈ ਤੇ ਸੈਨਿਕ ਆ ਕੇ ਪਿੰਜਰੇ 'ਚ ਪਾ ਕੇ ਲੈ ਗਏ। ਰਾਜਾ ਬੜਾ ਖੁਸ਼ ਹੋਇਆ। ਰਾਜੇ ਨੇ ਉਹਨੂੰ ਕਈ ਮੁਰੱਬਿਆਂ ਦਾ ਮਾਲਕ ਬਣਾ ਦਿੱਤਾ। ਹੁਣ ਉਹ ਨਾ ਘੁਮਿਆਰ ਦਾ ਕੰਮ ਛੱਡ ਕੇ ਤੇ ਉੱਥੇ ਜਾ ਕੇ ਤੇ ਬੜਾ ਸੋਹਣੇ ਆਪਣੇ ਪਿੰਡ 'ਚ ਵਸੋਂ ਕਰਕੇ ਰਹਿਣ ਲੱਗਾ। ਰਾਜੇ ਨੇ ਉਹਨੂੰ ਕੋਈ ਪਦਵੀ ਵੀ ਦੇ ਦਿੱਤੀ। ਹੁਣ ਨਾ ਕੁਝ ਵਰ੍ਹੇ ਲੰਘੇ, 2 ਤੋਂ 3 ਵਰ੍ਹੇ ਲੰਘੇ ਤੇ ਹੁਣ ਨਾ ਬੜੇ ਜ਼ਿਆਦਾ ਡਾਕੂਆਂ ਦਾ ਸਾਰੇ ਪਾਸੇ ਰਾਤ ਨੂੰ ਆ ਕੇ ਲੁੱਟ ਖਸੁੱਟ ਕਰਿਆ ਕਰਨੀ, ਰਾਜੇ ਦਾ ਮਾਲ ਵੀ ਚੋਰੀ ਕਰ ਲਿਆ ਕਰਨਾ। ਰਾਜਾ ਬੜਾ ਜ਼ਿਆਦਾ ਪਰੇਸ਼ਾਨ।
ਰਾਜਾ ਕਹਿੰਦਾ, ਕੁਝ ਤੇ ਕਰਨਾ ਬਣਦਾ, ਜੇ ਨਾ ਕੀਤਾ ਤੇ ਇਹ ਤੇ ਪਰੇਸ਼ਾਨ ਕਰ ਦੇਣਗੇ। ਹੁਣ ਸਾਰੇ ਕੋਈ ਹੀਲਾ ਵਸੀਲਾ ਨਾ ਲੱਭਿਆ। ਰਾਜੇ ਨੂੰ ਹੁਣ ਇਹ ਗੱਪੀ ਘੁਮਿਆਰ ਬਾਰੇ ਯਾਦ ਆਇਆ। ਰਾਜਾ ਕਹਿੰਦਾ ਵੀ ਉਹਨੂੰ ਲੈ ਕੇ ਆਓ। ਜਦੋਂ ਲਿਆਂਦਾ ਗਿਆ, ਰਾਜੇ ਨੇ ਸਾਰੀ ਸਮੱਸਿਆ ਦੱਸੀ। ਕਹਿੰਦਾ, ਰਾਜਾ ਇਹ ਦੱਸ, ਜਿਉਂਦੇ ਲਿਆਵਾਂ, ਮੁਰਦੇ ਲਿਆਵਾਂ ਕਿ ਘਸੀੜ ਕੇ ਲਿਆਵਾਂ? ਰਾਜਾ ਕਹਿੰਦਾ ਵੀ ਤੂੰ ਮਰੇ ਹੀ ਲੈ ਆ, ਪਰ ਇਹਨਾਂ ਦਾ ਕੰਮ ਨਿਬੇੜ ਦੇ। ਉਹ ਕਹਿੰਦਾ ਠੀਕ ਹੈ। ਆਪਣੀ ਹਵੇਲੀ ਜਾਂਦਾ। ਹਵੇਲੀ ਗਿਆ ਤੇ ਪਤਨੀ ਕਹਿੰਦੀ ਵੀ ਅੱਜ ਫਿਰ ਤੈਨੂੰ ਤਾਪ ਚੜ੍ਹਿਆ ਪਿਆ, ਕੀ ਗੱਲ ਹੋ ਗਈ? ਕਹਿੰਦਾ, ਰਾਜੇ ਨੇ ਕਿਹਾ ਵੀ ਜਿਹੜੇ ਡਾਕੂ ਨੇ ਨਾ ਉਹ ਫੜ ਕੇ ਲਿਆਉਣੇ ਨੇ ਤੇ ਭਾਗਵਾਨ ਨੇ ਉਹ ਮੇਰੇ ਤੋਂ ਫੜੇ ਨਹੀਂ ਜਾਣੇ, ਰਾਜੇ ਨੇ ਸੂਲੀ ਚੜ੍ਹਾ ਦੇਣਾ। ਤੂੰ ਐਵੇਂ ਕਰ ਵੀ ਆਪਾਂ ਹੁਣ ਇੱਥੋਂ ਚੱਲੀਏ। ਉਹ ਕਹਿੰਦੀ ਵੀ ਚੱਲਦੇ ਤੇ ਹੈਗੇ ਆ, ਰਾਤ ਨੂੰ ਅੱਗੇ ਜਾਂਦਿਆਂ ਹੁਣ ਆਪਾਂ ਖਾਧਾ ਤੇ ਕੁਛ ਨਹੀਂ, ਭੁੱਖ ਲੱਗ ਗਈ। ਉਹ ਕਹਿੰਦਾ, ਘੜਾ ਫੜ, ਇਹ 'ਚ ਕੁਝ ਰੋਟੀਆਂ, ਘਿਓ ਤੇ ਖੰਡ ਪਾ ਤੇ ਇਹਨੂੰ ਕੁੱਟ ਤੇ ਚੱਲੀਏ। ਉਹਦੀ ਪਤਨੀ ਕੁਝ ਰੋਟੀਆਂ ਘੜੇ 'ਚ ਵਗਾਉਂਦੀ, ਘਿਓ ਵਗਾਉਂਦੀ ਏ ਤੇ ਵਿੱਚ ਹੀ ਵਗਾਉਂਦੀ ਏ ਉਹਦੇ ਖੰਡ ਵਗਾ ਕੇ ਵਿੱਚ ਸ਼ੱਕਰ ਪਾ ਤੇ ਚੰਗੀ ਤਰ੍ਹਾਂ ਕੁੱਟ ਕੇ ਨਾ ਚੂਰੀ ਬਣਾ ਕੇ ਤੇ ਸਿਰ 'ਤੇ ਘੜਾ ਰੱਖ ਕੇ ਤੇ ਦੋਨੋਂ ਜਣੇ ਖਾਲੀ ਹੱਥ ਤੁਰ ਜਾਂਦੇ ਨੇ। ਤੁਰਦੇ ਤੁਰਦੇ ਜਦੋਂ ਅੱਗੇ ਪਹੁੰਚੇ ਨਾ ਅਗਲੇ ਨਗਰ, ਉੱਥੇ ਡਾਕੂਆਂ ਨੇ ਵੇਖਿਆ। ਉਹ ਕਹਿੰਦੇ ਵੀ ਤੂੰ ਤੇ ਉਹੀ ਹੈ ਨਾ ਗੱਪੀ ਘੁਮਿਆਰ, ਜਿਹਨੇ ਰਾਜੇ ਨੂੰ ਕਿਹਾ ਵੀ ਮਾਰ ਕੇ ਲਿਆਵਾਂ, ਜਿਉਂਦੇ ਲਿਆਵਾਂ, ਘਸੀੜ ਕੇ ਲਿਆਵਾਂ। ਚੱਲ ਤੈਨੂੰ ਹੀ ਅੱਜ ਦੱਸੀਏ ਵੀ ਅਸੀਂ ਕਿਹੜੀ ਬਾਗ ਦੀ ਮੂਲੀ ਹਾਂ। ਉਹਨੇ ਨਾ ਉਹਦੀ ਪਤਨੀ ਨੂੰ ਤੇ ਇੱਕ ਪਾਸੇ ਬਿਠਾ ਤਾ ਤੇ ਉਹਨੂੰ ਬੰਨ੍ਹ ਦਿੱਤਾ। ਉਹਨਾਂ ਨੇ ਫਰੋਲਾ ਫਰਾਲੀ ਕੀਤੀ, ਵਿਚਾਰਿਆਂ ਕੋਲ ਕੁਝ ਨਹੀਂ ਸੀ। ਕਹਿੰਦੇ, ਆਹ ਘੜੇ 'ਚ ਕੀ ਹੈ? ਉਹਨਾਂ ਕਿਹਾ, ਚੂਰੀ। ਇਹ ਤੇ ਚੂਰੀ ਲਿਆਏ ਨੇ। ਪਹਿਲਾਂ ਕਹਿੰਦੇ ਛਕੋ ਤੇ ਫੇਰ ਹੀ ਇਹਦਾ ਜਿਹੜੇ ਪ੍ਰਾਣ ਲੈਂਦੇ ਆ। ਸਾਰਿਆਂ ਨੇ ਚੂਰੀ ਖਾਧੀ ਤੇ ਨਾਲ ਦੀ ਨਾਲ ਹੀ 10 ਮਿੰਟਾਂ 'ਚ ਸਾਰੇ ਜਿਵੇਂ ਧਰਤੀ 'ਤੇ ਲੇਟ ਗਏ। ਉਹਦੀ ਪਤਨੀ ਨੇ ਘੁਮਿਆਰ ਨੂੰ ਖੋਲ੍ਹਿਆ। ਦਿਨ ਦਾ ਚੜ੍ਹਾਅ ਹੋਇਆ ਤੇ ਵੇਖਿਆ ਜਿਹੜੇ ਘੜੇ 'ਚ ਚੂਰੀ ਖਾਧੀ ਨਾ, ਉਹ 'ਚ ਕਿਤੇ ਸੱਪ ਦਾ ਛੋਟਾ ਜਿਹਾ ਬੱਚਾ ਬੈਠਾ ਸੀ। ਉਹਨੂੰ ਪਤਾ ਨਹੀਂ ਸੀ ਤੇ ਉਹਨੇ ਵਿੱਚੇ ਹੀ ਚੂਰੀ ਕੁੱਟ ਦਿੱਤੀ। ਹੁਣ ਨਾ ਉਹ ਸਵੇਰੇ ਆਪਣੇ ਘਰ ਗਏ ਤੇ ਗੱਡਾ ਲਿਆਏ ਤੇ ਸਾਰਿਆਂ ਨੂੰ ਪਿੱਛੇ ਬੰਨ੍ਹ ਕੇ ਤੇ ਧਰੀਕ ਧਰੀਕ ਕੇ ਰਾਜੇ ਦੇ ਕੋਲ ਲੈ ਕੇ ਗਏ। ਰਾਜਾ ਹੁਣ ਬੜਾ ਪਰੇਸ਼ਾਨ ਹੋ ਗਿਆ। ਰਾਜਾ ਕਹਿੰਦਾ ਵੀ ਜਿਹੜਾ ਕੰਮ ਮੇਰੀ ਸੈਨਾ ਨਹੀਂ ਕਰ ਸਕੀ, ਇਕੱਲਾ ਕਰ ਲਿਆ ਤੇ ਸਾਰਿਆਂ ਨੂੰ ਘਸੀੜ ਕੇ ਵੀ ਲਿਆਉਂਦੇ ਆ, ਜ਼ਰੂਰ ਇਹ 'ਚ ਕੋਈ ਨਾ ਕੋਈ ਜਿਹੜਾ ਕੰਮ ਵੀ ਇਹਦੇ 'ਚ ਕੋਈ ਨਾ ਕੋਈ ਤਾਕਤ ਹੈਗੀ ਹੈ। ਜਦੋਂ ਇਹ ਗੱਲ ਸੁਣਿਆ ਨਾ ਤੇ ਉਹ ਬੜਾ ਜ਼ਿਆਦਾ ਪ੍ਰਸੰਨ ਹੋ ਗਿਆ। ਕਹਿੰਦੇ ਹੁਣ ਨਾ ਉਹਨੇ ਰਾਜੇ ਨੇ ਨਾ ਐਲਾਨ ਕਰਤਾ ਵੀ ਮੇਰੇ ਅੱਜ ਤੋਂ ਬਾਅਦ ਸੈਨਾ ਦਾ ਸੈਨਾਪਤੀ ਹੋਈ ਇਹ ਵੇ। ਹੁਣ ਜਦੋਂ ਸੈਨਾਪਤੀ ਬਣਾ ਦਿੱਤਾ ਨਾ ਤੇ ਉਹ ਬੜਾ ਜ਼ਿਆਦਾ ਪ੍ਰਸੰਨ ਹੋਇਆ। ਹੁਣ ਕੋਈ 5-6 ਵਰ੍ਹੇ ਆਰਾਮ ਸੁੱਖ ਨਾਲ ਲੰਘ ਗਏ। ਇੱਕ ਦਿਨ ਇੱਕ ਰਾਜੇ ਦੇ ਨਾਲ ਉਹਦਾ ਜੰਗ ਛਿੜ ਗਿਆ। ਜਦੋਂ ਜੰਗ ਛਿੜਿਆ ਤੇ ਉਹ ਕਹਿੰਦਾ ਵੀ ਰਾਜੇ ਦੇ ਕੋਲ, ਉਹਦੇ ਕੋਲ ਸੈਨਾ ਵੀ ਵੱਧ ਏ, ਤਾਕਤਵਰ ਵੀ ਵੱਧ ਏ, ਪਰ ਤੂੰ ਕੁਝ ਨਾ ਕੁਝ ਕਰਨਾ। ਹੁਣ ਸਵੇਰ ਹੋਈ ਤੇ ਉਹ ਸੋਚਣ ਲੱਗਾ ਵੀ ਮੈਨੂੰ ਤੇ ਕੁਝ ਵੀ ਨਹੀਂ ਆਉਂਦਾ। ਹੁਣ ਨਾ ਉਹਨੇ ਕਿਹਾ ਵੀ ਘੋੜਾ ਮੈਂ ਆਪ ਵਿੱਚੋਂ ਜਿਹੜਾ ਏ ਉਹ ਪਸੰਦ ਕਰਾਂਗਾ। ਹੁਣ ਉਹ ਨਾਚ ਉਹਨੂੰ ਪਤਾ ਤੇ ਹੈ ਨਹੀਂ ਸੀ। ਉਹਨੇ ਆਪਣੇ ਵੱਲੋਂ ਤੇ ਮਰੀਅਲ ਜਿਹਾ ਘੋੜਾ ਜਿਹੜਾ ਸੀ ਪਸੰਦ ਕੀਤਾ, ਪਰ ਉਹ ਘੋੜਾ ਤੇ ਹਵਾ ਨਾਲ ਗੱਲਾਂ ਕਰਦਾ ਸੀ। ਸਵੇਰ ਹੋਈ ਤੇ ਆਪਣੀ ਪਤਨੀ ਨੂੰ ਜਾ ਕੇ ਕਹਿੰਦਾ ਵੀ ਤੂੰ ਸਵੇਰੇ ਸਵੇਰੇ ਮੇਰੇ ਘੋੜੇ ਦੇ ਨਾਲ ਮੈਨੂੰ ਚੰਗੀ ਤਰ੍ਹਾਂ ਬੰਨ੍ਹ ਦੇ, ਕਿਤੇ ਲੋਕਾਂ ਨੂੰ ਪਤਾ ਨਾ ਲੱਗ ਜਾਏ, ਮੈਨੂੰ ਤੇ ਘੋੜੇ 'ਤੇ ਬਹਿਣਾ ਵੀ ਨਹੀਂ ਆਉਂਦਾ। ਉਹਨੇ ਚੰਗੀ ਤਰ੍ਹਾਂ ਘੋੜੇ 'ਤੇ ਬੰਨ੍ਹਤਾ। ਹੁਣ ਉਹਨੂੰ ਵਿਚਾਰੇ ਨੇ ਬਿਗਲ ਵੇਖਿਆ ਨਾ ਵੱਜਿਆ ਵੇਖਿਆ ਵੀ ਜਿਹੜੀ ਹੁਣ ਅੰਮ੍ਰਿਤ ਵੇਲਾ ਹੋਇਆ ਵੀ ਹੁਣ ਜੰਗ ਸ਼ੁਰੂ ਹੋਣੀ ਹੈ ਕਿ ਨਹੀਂ। ਉਹ ਜਿਵੇਂ ਤੇ ਘੋੜੇ 'ਤੇ ਬੈਠਾ, ਘੋੜੇ ਨੂੰ ਉਹਨੇ ਅੱਡੀ ਮਾਰੀ, ਘੋੜਾ ਤੇ ਉਧਰ ਨੂੰ ਤੁਰ ਪਿਆ।
ਹੁਣ ਨਾ ਉਹ ਇੰਨੀ ਹਵਾ ਨਾਲ ਗੱਲਾਂ ਕਰਦੇ ਹੋਏ ਭੱਜ ਰਿਹਾ ਸੀ ਨਾ ਵੀ ਹੁਣ ਉਹਨੂੰ ਉੱਤੋਂ ਡਿੱਗਣ ਦਾ ਡਰ ਸੀ। ਹੁਣ ਗੱਪੀ ਘੁਮਿਆਰ ਨੇ ਕੀਤਾ ਵੀ ਸੋਚਦਾ ਵੀ ਕਿਸੇ ਰੁੱਖ ਦੀ ਟਾਹਣੀ ਨੂੰ ਮੈਂ ਫੜ ਲੈਂਦਾ ਵਾਂ, ਉਹਦੇ ਨਾਲ ਲਟਕ ਜਾਂਗਾ ਤੇ ਘੋੜਾ ਆਪੇ ਹੀ ਅੱਗੇ ਚਲਾ ਜਾਏਗਾ। ਪਰ ਹੋਇਆ ਕੀ, ਜਿਸ ਰੁੱਖ ਨੂੰ ਉਹਨੇ ਫੜਿਆ ਉਹ ਸੁੱਕਾ ਸੀ, ਉਹ ਰੁੱਖ ਹੀ ਨਾਲ ਆ ਗਿਆ। ਹੁਣ ਘੋੜਾ ਇੰਨੀ ਤੇਜ਼ ਹਵਾ ਨਾਲ ਗੱਲਾਂ ਕਰਦਾ ਪਿਆ ਸੀ ਨਾ ਕਿ ਪਿੱਛੇ ਧੂੜ ਹੀ ਧੂੜ ਤੇ ਐਵੇਂ ਲੱਗੇ ਵੀ ਕਿੰਨਾ ਕੁਝ ਪਿੱਛੇ ਆਉਣ ਡਿਆ ਏ। ਹੁਣ ਰੁੱਖ ਨੂੰ ਉਹਨੇ ਹੱਥ 'ਚ ਫੜਿਆ ਹੋਇਆ ਸੀ। ਜਦੋਂ ਰੁੱਖ ਨੂੰ ਹੱਥ 'ਚ ਫੜਿਆ ਸੀ ਨਾ, ਤੇ ਅੱਗੋਂ ਉਹਨਾਂ ਦਾ ਸੈਨਾਪਤੀ ਦੇਖਦਾ ਹੈ ਵੀ ਇਹ ਤਾਂ ਇਕੱਲਾ ਹੀ ਇੰਨੇ ਬੁਰੇ ਹਾਲ ਕਰੀ ਆਉਂਦਾ ਹੈ ਤੇ ਜੇ ਇੱਥੇ ਆ ਗਿਆ ਤੇ ਇਹ ਤੇ ਭਗਦੜ ਮਚਾ ਜਾਏਗਾ। ਹੁਣ ਆਪਸ 'ਚ ਸੈਨਾ 'ਚ ਭਗਦੜ ਮਚ ਗਈ। ਹੁਣ ਜਿਹੜੇ ਹਾਥੀ ਸਨ, ਉਹਨਾਂ ਨੂੰ ਪਿੱਛੇ ਪਿੱਛੇ ਲੈ ਕੇ ਜਾਂਦੇ। ਕਈ ਲੋਕ ਉਹਦੇ ਥੱਲੇ ਭਗਦੜ 'ਚ ਆਪਸ 'ਚ ਹੀ ਮਰ ਗਏ। ਘੋੜੇ ਕਈ ਉਹਨਾਂ ਦੇ ਚਲੇ ਗਏ, ਹਾਥੀ, ਕਿੰਨੀ ਸੈਨਾ ਉਹਨਾਂ ਦੀ ਥੱਲੇ ਲੱਥ-ਪੱਥ ਹੀ ਹੋ ਗਈ। ਕਹਿੰਦੇ ਹੁਣ ਉਹ ਜੰਗ ਮੈਦਾਨ ਦਾ ਛੱਡ ਕੇ ਤੇ ਉੱਥੋਂ ਚਲੇ ਗਏ। ਹੁਣ ਇਹ ਜਦੋਂ ਸੀ ਨਾ, ਉਹਨਾਂ ਦੀ ਬਾਕੀ ਸੈਨਾ ਜਦੋਂ ਉੱਥੇ ਆਈ ਤੇ ਪੁਰਾਣਾ ਸੈਨਾਪਤੀ ਆਏ ਤੇ ਉਹਨਾਂ ਨੇ ਉਹ ਦੂਜੇ ਰਾਜੇ ਦੇ ਇੰਨੇ ਬੁਰੇ ਹਾਲ ਵੇਖੇ ਨਾ, ਤੇ ਜਾ ਕੇ ਰਾਜੇ ਨੂੰ ਦੱਸਤਾ ਵੀ ਰਾਜਾ, ਵੀ ਅਸੀਂ ਤੇ ਓਨਾ ਕੁਝ ਉਹਦਾ ਕਰ ਹੀ ਨਹੀਂ ਸਕੇ, ਇਕੱਲੇ ਨੇ ਉਹਦੀ ਅੱਧੀ ਸੈਨਾ ਹੀ ਮੁਕਾ ਦਿੱਤੀ। ਰਾਜਾ ਬੜਾ ਜ਼ਿਆਦਾ ਪ੍ਰਸੰਨ ਹੋਇਆ। ਰਾਜੇ ਨੇ ਉਹਨੂੰ ਕਿਹਾ ਵੀ ਦੇਖ, ਵੀ ਤੇਰੇ ਤੋਂ ਵੱਧ ਤਾਕਤਵਰ ਮੈਂ ਹੋਰ ਕੋਈ ਨਹੀਂ ਮੰਨਦਾ। ਤੂੰ ਸਾਡੀ ਪ੍ਰਜਾ ਦੀ ਵੀ ਸਾਰਿਆਂ ਦੀ ਰੱਖਿਆ ਕਰਨਾ, ਤੂੰ ਉਹਨਾਂ ਨੂੰ ਚੋਰਾਂ ਡਾਕੂਆਂ ਤੋਂ ਵੀ ਬਚਾਉਣਾ, ਤੂੰ ਉਹਨਾਂ ਹਰੇਕ ਖਤਰੇ ਤੋਂ ਬਚਾਉਣਾ ਤੇ ਰਾਜਾ ਬਣਨ ਦੇ ਲਾਇਕ ਤੂੰ ਹੀ ਹੈ। ਉਸ ਨੂੰ ਕਿਹਾ ਵੀ ਮੇਰੀ ਗੱਦੀ ਅੱਜ ਤੋਂ ਤੇਰੀ ਹੈ। ਉਹਨੂੰ ਰਾਜਾ ਬਣਾ ਦਿੱਤਾ ਗਿਆ। ਉਹ ਪਹਿਲਾਂ ਜਿਹੜਾ ਘੁਮਿਆਰ ਗੱਪੀ ਸੀ, ਉਹ ਬਦਕਿਸਮਤ ਹੀ ਸੀ ਕਿ ਭਾ ਕਹਿ ਲਓ ਵੀ ਗਰੀਬੀ 'ਚ ਜਨਮ ਹੋਇਆ ਸੀ, ਘੜੇ ਬਣਾ ਕੇ ਕੰਮ ਕਰਦਾ ਪਿਆ ਸੀ। ਪਰ ਉਹਦੇ ਕਹਿ ਲਓ ਵੀ ਉਹ 'ਚ ਕੋਈ ਸਵੱਲੀ ਨਿਗਾਹ ਪਰਮਾਤਮਾ ਦੀ ਹੋਈ ਨਾ, ਤੇ ਉਹ ਬਦਕਿਸਮਤ ਤੋਂ ਵੀ ਕਿਸਮਤ ਵਾਲਾ ਬਣ ਗਿਆ। ਇਸ ਲਈ ਕਿਹਾ ਜਾਂਦਾ, ਜਦੋਂ ਪਰਮਾਤਮਾ ਕਿਸੇ ਤੇ ਨਜ਼ਰ ਕਰਦੇ ਨਾ, ਭਾਵੇਂ ਉਹ ਕਿੰਨਾ ਬਦਕਿਸਮਤ ਹੈ, ਤੇ ਉਹ ਵੀ ਕਿਸਮਤ ਵਾਲਾ ਬਣ ਜਾਂਦਾ। ਇਸ ਲਈ ਪਰਮਾਤਮਾ ਅੱਗੇ ਰੋਜ਼ ਅਰਦਾਸ ਕਰਿਆ ਕਰੋ, ਪਰਮਾਤਮਾ ਅੱਗੇ ਕਿਹਾ ਕਰੋ, ਪਰਮਾਤਮਾ ਲੇਖ ਚੰਗੇ ਲਿਖ ਦੇ, ਤੇ ਤੁਹਾਡੇ ਲੇਖ ਵੀ ਚੰਗੇ ਹੋ ਜਾਣਗੇ ਤੇ ਕਿਸਮਤ ਵੀ ਚਮਕ ਜਾਵੇਗੀ। ਇਸ ਜ਼ਿੰਦਗੀ 'ਚ ਸਭ ਕੁਝ ਸੰਭਵ ਹੈ। ਜੇ ਪਰਮਾਤਮਾ ਅੱਗੇ ਅਰਦਾਸ ਕਰੋਗੇ, ਦੁੱਖ ਮੁਸ਼ਕਿਲਾਂ ਆਪੇ ਦੂਰ ਹੋ ਜਾਣਗੀਆਂ। ਫਿਰ ਅੱਜ ਦੀ ਇਹ ਕਹਾਣੀ ਕਿਵੇਂ ਲੱਗੀ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਆਪਣਾ ਨਾਂ ਤੇ ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਇਹ ਜ਼ਰੂਰ ਲਿਖਿਓ।